ਪੰਜਾਬੀ ਪੈਂਤੀ ਅੱਖਰੀ ਦੀਆਂ ਆਪਾਂ ਆਲਰੇਡੀ ਚਾਰ ਕਲਾਸਾਂ ਕਰ ਚੁੱਕੇ ਹਾਂ ਔਰ ਚਾਰਾਂ ਕਲਾਸਾਂ ਦੇ ਵਿੱਚ ਆਪਾਂ ਪਹਿਲੀਆਂ ਚਾਰ ਲਾਈਨਾਂ ਜਿਹੜੀਆਂ ਹੈਗੀਆਂ ਕੀਤੀਆਂ। ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹਦੀ ਪੰਜਵੀਂ ਲਾਈਨ, ਮਤਲਬ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਇਹਦੀਆਂ ਅਲੱਗ-ਅਲੱਗ ਸਾਊਂਡਸ ਔਰ ਇਹਨਾਂ ਨਾਲ ਬਣਨ ਵਾਲੇ ਸ਼ਬਦ, ਇਹਨਾਂ ਨੂੰ ਅੰਗਰੇਜ਼ੀ 'ਚ ਕਿਵੇਂ ਲਿਖਣਾ, ਇਹ ਸਿੱਖਾਂਗੇ। So let's start. ਤਾਂ ਸਭ ਤੋਂ ਪਹਿਲਾ ਅੱਖਰ ਹੈ ਤੱਤਾ। ਤੱਤੇ ਨੂੰ ਆਪਾਂ ਅੰਗਰੇਜ਼ੀ 'ਚ ਟੀ ਨਾਲ ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ ਜਿਹੜੀਆਂ ਹੈਗੀਆਂ ਅਠਾਰਾਂ ਸਾਊਂਡਸ ਆ, ਠੀਕ ਹੈ। ਪਹਿਲੀ ਹੈਗੀ ਤੱਤੇ ਕੰਨਾ ਤਾ, ਇੰਗਲਿਸ਼ 'ਚ ਇਹਨੂੰ ਟੀ ਡਬਲ ਏ ਨਾਲ ਲਿਖਿਆ ਜਾਊਗਾ। ਤਾਂ ਕਾਮਨ ਸ਼ਬਦ ਜਿਹੜਾ ਆਪਣੇ ਕੋਲ ਇਹਦੇ ਨਾਲ ਬਣਦਾ ਹੈ, ਉਹ ਹੈ ਤਾਰ, ਠੀਕ ਹੈ। ਜਿਵੇਂ ਵਾਇਰ ਹੁੰਦੀ ਆ, ਅੰਗਰੇਜ਼ੀ 'ਚ ਵਾਇਰ ਕਹਿੰਦੇ ਆ, ਪੰਜਾਬੀ 'ਚ ਤਾਰ। ਦੂਸਰੀ ਸਾਊਂਡ ਹੈ ਤੱਤੇ ਕੰਨਾ ਉੱਤੇ ਬਿੰਦੀ ਤਾਂ, ਟੀ ਡਬਲ ਏ ਐਨ। ਜਿਵੇਂ ਆਪਣੇ ਕੋਲ ਸ਼ਬਦ ਹੈ ਪੰਜਾਬੀ ਦਾ ਤਾਂਘ, ਠੀਕ ਹੈ, ਤਾਂਘ, T double A N G H. ਤੀਸਰੀ ਸਾਊਂਡ ਆਪਣੇ ਕੋਲੇ ਹੈ ਤੱਤੇ ਦੇ ਉੱਤੇ ਟਿੱਪੀ ਤਾਂ, ਅੰਗਰੇਜ਼ੀ 'ਚ ਇਹਨੂੰ ਟੀ ਏ ਐਨ ਲਿਖਿਆ ਜਾਊਗਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਤੰਗ, ਠੀਕ ਹੈ, ਟੀ ਏ ਐਨ ਜੀ, ਤੰਗ। ਚੌਥੀ ਸਾਊਂਡ ਹੈ ਤੱਤੇ ਔਂਕੜ ਉੱਤੇ ਟਿੱਪੀ ਤੂੰ, ਅੰਗਰੇਜ਼ੀ 'ਚ ਇਹਨੂੰ ਲਿਖਿਆ ਜਾਊਗਾ ਟੀ ਯੂ ਐਨ। ਜਿਵੇਂ ਆਪਣੇ ਕੋਲੇ ਸ਼ਬਦ ਹੈ ਤੁੰਗ, ਠੀਕ ਹੈ, ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਤੁੰਗ, ਟੀ ਯੂ ਐਨ ਜੀ। ਤਾਂ ਪੰਜਵੀਂ ਸਾਊਂਡ ਆਪਣੇ ਕੋਲੇ ਹੈ ਤੱਤੇ ਦੇ ਉੱਤੇ ਅੱਧਕ ਤ, ਅੰਗਰੇਜ਼ੀ 'ਚ ਇਹਨੂੰ ਟੀ ਏ ਲਿਖਿਆ ਜਾਊਗਾ, ਠੀਕ ਹੈ। ਜਿਵੇਂ ਸ਼ਬਦ ਆਪਣੇ ਕੋਲੇ ਹੈ ਪੰਜਾਬੀ 'ਚ ਇਹਦੇ ਨਾਲ ਤੱਟ, ਤੱਟ, T A double T, T A double T. ਛੇਵੀਂ ਸਾਊਂਡ ਆਪਣੇ ਕੋਲੇ ਹੈ ਤੱਤੇ ਨੂੰ ਔਂਕੜ ਉੱਤੇ ਅੱਧਕ, ਤਾਂ ਅੰਗਰੇਜ਼ੀ 'ਚ ਇਹਨੂੰ ਟੀ ਯੂ ਨਾਲ ਲਿਖਿਆ ਜਾਊਗਾ, ਠੀਕ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਤੁੱਕਾ, ਤੁੱਕਾ, ਤੀਰ ਤੁੱਕਾ, ਤੀਰ ਤੁੱਕਾ, ਠੀਕ ਹੈ, ਤੁੱਕਾ। ਸੱਤਵੀਂ ਸਾਊਂਡ ਆਪਣੇ ਕੋਲੇ ਹੈ ਤੱਤੇ ਔਂਕੜ ਤੂ, ਅੰਗਰੇਜ਼ੀ 'ਚ ਇਹਨੂੰ ਟੀ ਯੂ ਨਾਲ ਲਿਖਿਆ ਜਾਊਗਾ। ਜਿਵੇਂ ਆਪਾਂ ਕਹਿਣਾ ਹੋਵੇ ਪੰਜਾਬੀ 'ਚ ਆਪਣੇ ਕੋਲੇ ਸ਼ਬਦ ਹੈ ਤੁਰਨਾ, ਤੁਰਨਾ, T U R N A. ਅੱਠਵੀਂ ਸਾਊਂਡ ਹੈ ਤੱਤੇ ਨੂੰ ਪੈਰ 'ਚ ਦਲੈਂਕੜ ਤੂ, ਅੰਗਰੇਜ਼ੀ 'ਚ ਇਹਨੂੰ ਟੀ ਡਬਲ ਓ ਨਾਲ ਲਿਖਿਆ ਜਾਊਗਾ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ 'ਚ ਤੂਤ, ਤੂਤ ਦਰਖਤ ਹੁੰਦਾ, ਠੀਕ ਹੈ, ਤੂਤ। ਨੌਵੀਂ ਸਾਊਂਡ ਹੈ ਤੱਤੇ ਦੇ ਪੈਰ 'ਚ ਦਲੈਂਕੜ ਉੱਤੇ ਟਿੱਪੀ ਤੂੰ, ਅੰਗਰੇਜ਼ੀ 'ਚ ਇਹਨੂੰ ਟੀ ਡਬਲ ਓ ਐਨ ਨਾਲ ਲਿਖਿਆ ਜਾਊਗਾ। ਜਿਵੇਂ ਆਪਣੇ ਕੋਲੇ ਸ਼ਬਦ ਹੈ ਇਸ ਸਾਊਂਡ ਦੇ ਨਾਲ ਤੂੰਬੀ, T O M B I. ਦੇਖੋ, ਸਾਊਂਡ ਜਿਹੜੀ ਹੈ ਨੇਜ਼ਲ ਆ, ਬੇਸ਼ੱਕ ਜਿਹੜੀ ਹੈ ਇਹ 'ਚ ਤੂੰਬੀ 'ਚ ਤਾਂ ਹਲਕਾ ਜਿਹਾ ਮੰਮਾ ਆਉਂਦਾ, ਇਸੇ ਕਰਕੇ ਇੱਥੇ ਐਮ ਲੱਗੀ ਆ, ਠੀਕ ਹੈ, ਪਰ ਇਹ ਜਿਹੜੀ ਸਾਊਂਡ ਹੈ ਟੀ ਡਬਲ ਓ ਐਨ ਦੀ ਹੀ ਹੈ, ਠੀਕ। ਤਾਂ ਦਸਵੀਂ ਸਾਊਂਡ ਹੈ ਤੱਤੇ ਨੂੰ ਸਿਹਾਰੀ ਤੇ ਟੀ ਆਈ। ਜਿਵੇਂ ਆਪਾਂ ਕਹਿਣਾ ਹੋਵੇ ਤਿਨਕਾ, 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 ਠੀਕ ਹੈ, T I N K A। ਗਿਆਰ੍ਹਵੀਂ ਸਾਊਂਡ ਹੈ ਤੱਤੇ ਸਿਹਾਰੀ ਉੱਤੇ ਟਿੱਪੀ ਤੇ, ਟੀ I N। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ ਚ ਤਿੰਨ, ਤਿੰਨ, three, T I double N, ਤਿੰਨ। ਬਾਰ੍ਹਵੀਂ ਸਾਊਂਡ ਹੈ ਤੱਤੇ ਸਿਹਾਰੀ ਉੱਤੇ ਅੱਧਕ ਤੇ, ਟੀ I। ਜਿਵੇਂ ਆਪਣੇ ਕੋਲੇ ਸ਼ਬਦ ਹੈ ਪੰਜਾਬੀ ਦਾ ਤਿੱਲਾ, ਠੀਕ ਆ, ਤਿੱਲਾ, ਤਿੱਲੇ ਵਾਲੀ ਜੁੱਤੀ, T I double L A, ਤਿੱਲਾ। ਤੇਰ੍ਹਵੀਂ ਸਾਊਂਡ ਹੈ ਤੱਤੇ ਨੂੰ ਬਿਹਾਰੀ ਤੀ, ਟੀ ਡਬਲ ਈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਤੀਰ, ਤੀਰ, ਠੀਕ ਹੈ, ਤੀਰ। ਤਾਂ ਚੌਦ੍ਹਵੀਂ ਸਾਊਂਡ ਹੈ ਤੱਤੇ ਲਾਮ ਤੇ, ਟੀ ਈ। ਤਾਂ ਜਿਵੇਂ ਸ਼ਬਦ ਹੋ ਗਿਆ ਆਪਣੇ ਕੋਲੇ ਤੇਰਾ, ਤੇਰਾ, ਟੀ ਈ ਆਰ ਏ, ਤੇਰਾ। ਪੰਦਰਵੀਂ ਸਾਊਂਡ ਹੈ ਤੱਤੇ ਦਲਾਮ ਤੈ, ਟੀ ਏ ਆਈ। ਤਾਂ ਜਿਵੇਂ ਆਪਣੇ ਕੋਲੇ ਇਹਦੇ ਨਾਲ ਸ਼ਬਦ ਹੋ ਗਿਆ ਤੈਰਨਾ, ਠੀਕ ਹੈ, T A I R N A, ਤੈਰਨਾ। ਸੋਲ੍ਹਵੀਂ ਹੈ ਤੱਤੇ ਹੋੜਾ ਤੋ, ਟੀ ਓ। ਜਿਵੇਂ ਆਪਣੇ ਕੋਲੇ ਸ਼ਬਦ ਹੈ ਇਹਦੇ ਨਾਲ ਤੋਰ, ਟੀ ਓ ਆਰ, ਤੋਰ। ਸਤਾਰ੍ਹਵੀਂ ਸਾਊਂਡ ਹੈ ਤੱਤੇ ਹੋੜਾ ਉੱਤੇ ਬਿੰਦੀ ਤੋਂ, ਤਾਂ ਟੀ ਓ ਐਨ। ਜਿਵੇਂ ਆਪਣੇ ਕੋਲੇ ਇੱਕ ਸ਼ਬਦ ਹੈ ਤੋਂਦ, ਤੋਂਦ, ਹਿੰਦੀ ਦਾ ਸ਼ਬਦ ਆ, ਵਧੇ ਹੋਏ ਪੇਟ ਨੂੰ ਕਹਿ ਦਿੰਦੇ ਆ ਤੋਂਦ, ਠੀਕ ਹੈ, T O N D. Last sound ਹੈ ਤੱਤੇ ਨੂੰ ਕਨੌੜਾ ਤੋ, ਟੀ ਓ ਟੀ ਏ ਯੂ। ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਤੌਖਲਾ, ਠੀਕ ਹੈ, ਤੌਖਲਾ, T A U K H L A, ਤੌਖਲਾ। ਅਗਲਾ ਅੱਖਰ ਆਪਣੇ ਕੋਲੇ ਹੈ ਥੱਥਾ। ਥੱਥੇ ਨੂੰ ਆਪਾਂ ਅੰਗਰੇਜ਼ੀ 'ਚ ਟੀ ਐਚ ਨਾਲ ਲਿਖਦੇ ਹਾਂ। ਇਹਦੇ ਨਾਲ ਟੋਟਲ ਨੌ ਸਾਊਂਡਸ ਆ। ਪਹਿਲੀ ਹੈਗੀ ਆ ਥੱਥੇ ਕੰਨਾ ਥਾ, ਟੀ ਐਚ ਡਬਲ ਏ ਆਰ। ਜਿਵੇਂ ਸ਼ਬਦ ਆਪਣੇ ਕੋਲੇ ਪੰਜਾਬੀ 'ਚ ਇਹਦੇ ਨਾਲ ਹੈ ਥਾਲੀ, ਠੀਕ ਹੈ, ਥਾਲੀ, T H double A L I, ਥਾਲੀ। ਦੂਸਰੀ ਹੈ ਥੱਥੇ ਉੱਤੇ ਟਿੱਪੀ ਥ, ਟੀ ਐਚ ਏ ਐਨ। ਆਪਣੇ ਕੋਲ ਇੱਕ ਸ਼ਬਦ ਹੁੰਦਾ ਪੰਜਾਬੀ 'ਚ ਥੰਦਾ। ਥੰਦਾ ਮਤਲਬ ਥੰਧਿਆਇਆ ਵਾ, ਜਿਹਨੂੰ ਤੇਲ ਲੱਗਿਆ ਵਾ ਹੋਵੇ, ਚੀਕਣਾ, ਠੀਕ ਹੈ, ਥੰਦਾ, ਜਿਵੇਂ T H A N D A। ਤੀਸਰਾ ਹੈ ਥੱਥੇ ਦੇ ਉੱਤੇ ਅੱਧਕ ਥ, ਟੀ ਐਚ ਏ। ਜਿਵੇਂ ਸ਼ਬਦ ਆਪਣੇ ਕੋਲੇ ਹੁੰਦਾਗਾ ਥੱਲਾ, ਥੱਲਾ, ਠੀਕ ਹੈ, ਕਿਸੇ ਚੀਜ਼ ਦਾ ਥੱਲਾ, T H A double L A। ਚੌਥੀ ਸਾਊਂਡ ਹੈ ਥੱਥੇ ਦੇ ਪੈਰ 'ਚ ਔਂਕੜ ਉੱਤੇ ਅੱਧਕ ਥੋ, ਟੀ ਐਚ ਯੂ। ਤਾਂ ਜਿਵੇਂ ਸ਼ਬਦ ਆਪਣੇ ਕੋਲੇ ਹੁੰਦਾ ਪੰਜਾਬੀ 'ਚ ਥੁੱਕ, ਠੀਕ ਹੈ, ਥੁੱਕ, ਟੀ ਐਚ ਯੂ ਡਬਲ ਕੇ। ਤਾਂ ਪੰਜਵੀਂ ਸਾਊਂਡ ਹੈ ਥੱਥੇ ਦੇ ਪੈਰ 'ਚ ਔਂਕੜ ਥੋ, ਟੀ ਐਚ ਯੂ। ਤਾਂ ਇਹ ਜਿਵੇਂ ਆਪਣੇ ਕੋਲੇ ਸ਼ਬਦ ਹੈ ਆਪਣੇ ਕੋਲੇ ਥੁੜ, ਥੁੜ, ਟੀ ਐਚ ਯੂ ਆਰ, ਠੀਕ ਹੈ। ਥੋੜ ਵੀ ਕਹਿ ਦਿੰਦੇ ਆ, ਥੋੜ ਵੀ ਕਹਿ ਦਿੰਦੇ ਆ। ਕਿਸੇ ਚੀਜ਼ ਦੀ ਜਦੋਂ ਘਾਟ ਹੋ ਜੇ, ਥੋੜ ਹੋ ਜੇ, ਠੀਕ ਹੈ, ਉਹਨੂੰ ਥੋੜ ਕਹਿ ਦਿੰਦੇ ਆ। ਛੇਵੀਂ ਸਾਊਂਡ ਹੈ ਥੱਥੇ ਨੂੰ ਸਿਹਾਰੀ ਥੇ, ਟੀ ਐਚ ਆਈ। ਜਿਵੇਂ ਪੰਜਾਬੀ ਚ ਆਪਣੇ ਕੋਲੇ ਸ਼ਬਦ ਹੈ ਥਿਰਕਣਾ, ਠੀਕ ਹੈ, ਥਿਰਕਣਾ, T H I R K N A, ਥਿਰਕਣਾ, ਥਿਰਕਣਾ ਮਤਲਬ ਨੱਚਣਾ, ਠੀਕ ਹੈ। ਸੱਤਵੀਂ ਹੈ ਥੱਥੇ ਲਾਮ ਥੇ, ਟੀ ਐਚ ਈ, ਤਾਂ ਸ਼ਬਦ ਹੁੰਦਾ ਆਪਣੇ ਕੋਲੇ ਥੇ, ਠੀਕ ਹੈ, ਥੇ ਹੋਣਾ, ਜਿਵੇਂ ਕਹਿ ਦਿੰਦੇ ਗਾਲ ਹੁੰਦੀ ਹੈ ਪੰਜਾਬੀ ਚ, ਬੁੜੀਆਂ ਆਮ ਕੱਢ ਦਿੰਦੀਆਂ ਥੇ। ਥੇ ਮਤਲਬ ਜਿਹੜੀ ਚੀਜ਼ ਬਰਬਾਦ ਹੋਈ ਵੀ ਹੋਵੇ, ਠੀਕ ਹੈ। ਆਮ ਤੌਰ ਤੇ ਪਿੰਡਾਂ ਨੂੰ ਕਹਿੰਦੇ ਆ, ਜਗ੍ਹਾ ਨੂੰ ਕਹਿੰਦੇ ਨੇ ਥੇ ਹੋਈ ਵੀ, ਮਤਲਬ ਬਰਬਾਦ ਹੋਈ ਵੀ, ਖਤਮ ਹੋਈ ਵੀ, ਥੇ, ਠੀਕ। ਅੱਠਵੀਂ ਹੈ ਥੱਥੇ ਦਲਾਮ ਥੈ, ਟੀ ਐਚ ਏ ਆਈ, ਠੀਕ ਹੈ, ਤਾਂ ਸ਼ਬਦ ਆਪਣੇ ਕੋਲੇ ਬਣਦਾ ਹੈਗਾ ਥੈਲਾ, ਥੈਲਾ, T H A I L A। ਤਾਂ ਨੌਵੀਂ ਹੈ ਥੱਥੇ ਹੋੜਾ ਥੋ, ਟੀ ਐਚ ਓ, ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੋ ਗਿਆ ਥੋਟ, ਠੀਕ ਹੈ, thot, T H O T, thot। ਅਗਲਾ ਅੱਖਰ ਆਪਣੇ ਕੋਲੇ ਹੈ ਦੱਦਾ। ਦੱਦੇ ਨੂੰ ਆਪਾਂ ਅੰਗਰੇਜ਼ੀ 'ਚ ਡੀ ਨਾਲ ਲਿਖਦੇ ਹਾਂ। ਤਾਂ ਇਹਦੇ ਨਾਲ ਟੋਟਲ ਸੋਲਾਂ ਸਾਊਂਡਸ ਆ। ਪਹਿਲੀ ਹੈ ਦੱਦੇ ਕੰਨਾ ਦਾ, ਟੀ ਡਬਲ ਏ, ਠੀਕ ਹੈ, ਜਿਵੇਂ ਸ਼ਬਦ ਆਪਣੇ ਕੋਲੇ ਹੈ ਦਾਮ, ਠੀਕ ਹੈ, ਦਾਮ, ਡੀ ਡਬਲ ਏ ਐਮ। ਦੂਸਰਾ ਹੈ ਦੱਦੇ ਕੰਨਾ ਉੱਤੇ ਬਿੰਦੀ ਦਾ, ਡੀ ਡਬਲ ਏ ਐਨ, ਠੀਕ ਹੈ। ਜਿਵੇਂ ਇੱਕ ਹਿੰਦੀ ਦਾ ਸ਼ਬਦ ਹੁੰਦਾ ਦਾਂਤ, ਦੰਦਾਂ ਨੂੰ ਕਹਿੰਦੇ ਆਪਾਂ, ਠੀਕ ਹੈ, ਦਾਂਤ, D double A N T. ਤੀਸਰਾ ਸਾਊਂਡ ਹੈ ਦੱਦੇ ਦੇ ਉੱਤੇ ਬਿੰਦੀ ਦ, ਡੀ ਏ ਐਨ। ਪੰਜਾਬੀ ਦਾ ਹੀ ਆਪਣਾ ਸ਼ਬਦ ਆ, ਇਸੇ ਦਾ ਹੀ ਹਿੰਦੀ ਦਾ ਦੰਦ, ਡੀ ਏ ਐਨ ਡੀ। ਚੌਥੀ ਹੈ ਦੱਦੇ ਦੇ ਉੱਤੇ ਅੱਧਕ ਦ, ਡੀ ਏ, ਜਿਵੇਂ ਸ਼ਬਦ ਹੁੰਦਾ ਗਾ ਦੱਖਣ, ਉੱਤਰ ਦੱਖਣ, ਡਾਇਰੈਕਸ਼ਨ ਵਾਲਾ ਹੈ ਨਾ, ਦੱਖਣ, D A K H A N, ਦੱਖਣ। ਪੰਜਵੀਂ ਹੈ ਦੱਦੇ ਔਂਕੜ ਉੱਤੇ ਅੱਧਕ ਦੋ, ਤਾਂ ਡੀ ਯੂ, ਜਿਵੇਂ ਸ਼ਬਦ ਹੈ ਦੁੱਕੀ, ਠੀਕ ਹੈ, ਦੁੱਕੀ, D U double K I, ਦੁੱਕੀ। ਤਾਂ ਛੇਵੀਂ ਹੈ ਦੱਦੇ ਦੇ ਪੈਰ 'ਚ ਔਂਕੜ ਡੀ ਯੂ, ਤਾਂ ਸ਼ਬਦ ਦੇ ਨਾਲ ਹੈ ਦੁਖੀ, ਠੀਕ ਹੈ, ਦੁਖੀ, D U K H I. ਸੱਤਵੀਂ ਸਾਊਂਡ ਹੈ ਦੱਦੇ ਦੇ ਪੈਰ 'ਚ ਦੁਲੈਂਕੜ ਦੂ, ਡੀ ਡਬਲ ਓ, ਜਿਵੇਂ ਸ਼ਬਦ ਬਣਦਾ ਇਹਦੇ ਨਾਲ ਦੂਰ, ਡੀ ਡਬਲ ਓ ਆਰ।
ਅੱਠਵੀਂ ਹੈ ਦੱਦੇ ਨੂੰ ਸਿਹਾਰੀ ਡੀ ਆਈ, ਜਿਵੇਂ ਸ਼ਬਦ ਇਹਦੇ ਨਾਲ ਬਣਦਾ ਹੈ ਦਿਸਣਾ, ਠੀਕ ਹੈ, ਦਿਸਦੇ ਰਹਿਣਾ, ਦਿਸਣਾ, D I S N A, ਦਿਸਣਾ। ਨੌਵਾਂ ਨੌਵੀਂ ਸਾਊਂਡ ਹੈ ਦੱਦੇ ਸਿਹਾਰੀ ਉੱਤੇ ਟਿੱਪੀ ਦੇ, ਡੀ ਆਈ ਐਨ, ਸ਼ਬਦ ਇਹਦੇ ਨਾਲ ਹੁੰਦਾ ਦਿੰਦਾ, ਠੀਕ ਹੈ। ਜਿਵੇਂ ਆਪਾਂ ਕਹਿੰਦੇ ਕਿ ਹਰੇਕ ਬੰਦਾ ਕੁਛ ਨਾ ਕੁਛ ਮਦਦ ਦਿੰਦਾ, ਠੀਕ ਹੈ, ਦਿੰਦਾ, D I N D A, ਦਿੰਦਾ। ਤਾਂ ਦਸਵੀਂ ਹੈ ਦੱਦੇ ਸਿਹਾਰੀ ਉੱਤੇ ਅੱਧਕ ਦੇ, ਡੀ ਆਈ, ਜਿਵੇਂ ਸ਼ਬਦ ਇਹਦੇ ਨਾਲ ਬਣਦਾ ਦਿੱਖ, ਦਿੱਖ, ਦਿੱਖ ਮਤਲਬ ਕਿਸੇ ਦੀ ਜਿਹੜੀ ਹੈ ਬਾਹਰੋਂ ਲੁੱਕ ਕਿਸ ਤਰ੍ਹਾਂ ਦੀ ਹੈ ਦੇਖਣ ਨੂੰ, ਠੀਕ ਹੈ, ਦਿੱਖ। ਤਾਂ ਗਿਆਰ੍ਹਵੀਂ ਹੈ ਦੱਦੇ ਨੂੰ ਬਿਹਾਰੀ ਦੀ ਡੀ ਡਬਲ ਈ, ਠੀਕ ਹੈ, ਜਿਵੇਂ ਇਹਦੇ ਨਾਲ ਸ਼ਬਦ ਹੁੰਦਾ ਹੈਗਾ ਦੀਨ, ਦੀਨ, ਦੀਨ ਦਿਆਲ, ਠੀਕ ਹੈ, ਦੀਨ ਇਮਾਨ। ਤਾਂ ਅਗਲੀ ਹੈ ਦੱਦੇ ਦੇ ਲਾਮ, ਠੀਕ ਹੈ, ਡੀ ਈ, ਤਾਂ ਸ਼ਬਦ ਬਣਦਾ ਹੈ ਦੇਰ, ਠੀਕ ਹੈ, ਦੇਰ, ਡੀ ਈ ਆਰ। ਤਾਂ ਤੇਰ੍ਹਵੀਂ ਹੈ ਦੱਦੇ ਨੂੰ ਦਲਾਮ, ਡੀ ਏ ਆਈ, ਜਿਵੇਂ ਸ਼ਬਦ ਹੁੰਦਾ ਦੈਵੀ, ਠੀਕ ਹੈ, ਦੇਵੀ ਦੇਵਤਿਆਂ ਤੋਂ ਬਣਦਾ ਇਹ ਸ਼ਬਦ ਦੈਵੀ, ਜਿਵੇਂ ਕਹਿੰਦੇ ਕਿ ਉਹਦੇ 'ਚ ਦੈਵੀ ਸ਼ਕਤੀਆਂ, ਦੈਵੀ ਸ਼ਕਤੀਆਂ ਮਤਲਬ ਦੇਵਤਿਆਂ ਵਾਲੀਆਂ ਸ਼ਕਤੀਆਂ, ਠੀਕ ਹੈ, ਦੈਵੀ ਸ਼ਕਤੀਆਂ, D A I V I, ਠੀਕ ਹੈ। ਤਾਂ ਚੌਦ੍ਹਵੀਂ ਸਾਊਂਡ ਹੈ ਦੱਦੇ ਨੂੰ ਦਲਾਮ ਉੱਤੇ ਬਿੰਦੀ ਦੈਂ, ਡੀ ਏ ਆਈ, ਜਿਵੇਂ ਸ਼ਬਦ ਬਣਦਾ ਇਹਦੇ ਨਾਲ ਦੈਂਤ, ਠੀਕ ਹੈ, ਦੈਂਤ, D A I N T. ਪੰਦਰਵੀਂ ਸਾਊਂਡ ਇਹਦੇ ਨਾਲ ਹੈ ਦੱਦੇ ਹੋੜਾ ਡੀ ਓ, ਤਾਂ ਸ਼ਬਦ ਇਹਦੇ ਨਾਲ ਬਣਦਾ ਹੈ ਦੋਸ਼, ਠੀਕ ਹੈ, ਦੋਸ਼, ਡੀ ਓ ਐਸ ਐਚ। ਤਾਂ ਸੋਲ੍ਹਵੀਂ ਹੈ ਦੱਦੇ ਨੂੰ ਕਨੌੜਾ ਦੌ, ਡੀ ਏ ਯੂ, ਤਾਂ ਸ਼ਬਦ ਦੇ ਨਾਲ ਬਣਦਾ ਦੌਰ, ਠੀਕ ਹੈ, ਦੌਰ, ਡੀ ਏ you are, ਦੌਰ। ਅਗਲਾ ਅੱਖਰ ਆਪਣੇ ਕੋਲੇ ਹੈ ਧੱਦਾ। ਧੱਦੇ ਨੂੰ ਆਪਾਂ ਅੰਗਰੇਜ਼ੀ 'ਚ ਡੀ ਐਚ ਨਾਲ ਲਿਖਦੇ ਹਾਂ ਔਰ ਇਹਦੇ ਨਾਲ ਟੋਟਲ ਚੌਦਾਂ ਸਾਊਂਡਸ ਆ, ਠੀਕ ਹੈ। ਤਾਂ ਪਹਿਲੀ ਹੈ ਧੱਦੇ ਕੰਨਾ ਧਾ, ਡੀ ਐਚ ਡਬਲ ਏ, ਤਾਂ ਇਹਦੇ ਨਾਲ ਆਪਣੇ ਕੋਲੇ ਪੰਜਾਬੀ 'ਚ ਸ਼ਬਦ ਬਣਦਾ ਧਾਰ, D H double A R, ਠੀਕ ਹੈ। ਦੂਸਰੀ ਹੈ ਧੱਦੇ ਕੰਨਾ ਉੱਤੇ ਬਿੰਦੀ ਧਾਂ, ਡੀ ਐਚ ਡਬਲ ਏ ਐਨ, ਧਾਂਕ। ਧਾਂਕ ਸ਼ਬਦ ਹੁੰਦਾ ਜਿਵੇਂ ਸ਼ਬਦ ਧਾਂਕ, ਕਿ ਉਹਨੇ ਆਪਣੀ ਧਾਂਕ ਜਮਾਤੀ, ਠੀਕ ਹੈ, D H double A N K. ਤੀਸਰਾ ਹੈ ਧੱਦੇ ਦੇ ਉੱਤੇ ਟਿੱਪੀ ਧਾਂ, ਡੀ ਐਚ ਏ ਐਨ, ਜਿਵੇਂ ਸ਼ਬਦ ਹੋ ਗਿਆ ਧੰਦਾ, ਠੀਕ ਹੈ, D H A N D A, ਧੰਦਾ। ਚੌਥੀ ਹੈ ਧੱਦੇ ਔਂਕੜ ਉੱਤੇ ਟਿੱਪੀ ਧੁ, ਡੀ ਐਚ ਯੂ ਐਨ, ਜਿਵੇਂ ਸ਼ਬਦ ਆਪਣੇ ਕੋਲੇ ਹੋ ਗਿਆ ਧੁੰਦ, D H U N D, ਠੀਕ ਹੈ। ਪੰਜਵੀਂ ਹੈ ਧੱਦੇ ਦੇ ਉੱਤੇ ਅੱਧਕ ਧ, ਡੀ ਐਚ ਏ। ਜਿਵੇਂ ਸ਼ਬਦ ਹੁੰਦਾ ਪੰਜਾਬੀ 'ਚ ਆਪਣੇ ਕੋਲੇ ਧੱਕਾ, ਠੀਕ ਹੈ, D H A double K A। ਤਾਂ ਛੇਵੀਂ ਸਾਊਂਡ ਹੈ ਧੱਦੇ ਦੇ ਪੈਰ 'ਚ ਔਂਕੜ ਉੱਤੇ ਅੱਧਕ ਧੁ, ਤਾਂ ਡੀ ਐਚ ਯੂ। ਜਿਵੇਂ ਸ਼ਬਦ ਹੁੰਦਾ ਆਪਣੇ ਕੋਲੇ ਧੁੱਸ, ਠੀਕ ਹੈ, ਧੁੱਸ ਦੇ ਕੇ ਵੜ ਜਾਣਾ। ਧੁੱਸ ਦੇ ਕੇ ਵੜਨਾ ਮਤਲਬ ਜ਼ਬਰਦਸਤੀ ਧੱਕੇ ਨਾਲ ਅੰਦਰ ਵੜ ਜਾਣਾ, ਠੀਕ ਹੈ, ਧੁੱਸ ਦੇ ਕੇ ਵੜ ਜਾਣਾ, ਧੁੱਸ। ਤਾਂ ਸੱਤਵੀਂ ਸਾਊਂਡ ਹੈ ਧੱਦੇ ਦੇ ਪੈਰ 'ਚ ਔਂਕੜ ਧੁ, ਡੀ ਐਚ ਯੂ। ਤਾਂ ਜਿਵੇਂ ਸ਼ਬਦ ਹੁੰਦਾ ਗਾ ਧੁਰਾ, ਠੀਕ ਹੈ, ਧੁਰਾ, D H U R A. ਤਾਂ ਅੱਠਵੀਂ ਸਾਊਂਡ ਹੈ ਧੱਦੇ ਦੇ ਪੈਰ 'ਚ ਦੁਲੈਂਕੜ, ਡੀ ਐਚ ਡਬਲ ਓ। ਤਾਂ ਆਪਣੇ ਕੋਲੇ ਜਿਵੇਂ ਸ਼ਬਦ ਹੈ ਧੂਫ, ਠੀਕ ਹੈ, ਧੂਫ, ਧੂਫ ਬੱਤੀ ਵਾਲਾ, ਠੀਕ ਹੈ, ਧੂਫ, D H double O F. ਤਾਂ ਨੌਵੀਂ ਸਾਊਂਡ ਹੈ ਧੱਦੇ ਨੂੰ ਸਿਹਾਰੀ, ਤਾਂ ਡੀ ਐਚ ਆਈ, ਠੀਕ ਹੈ। ਜਿਵੇਂ ਸ਼ਬਦ ਹੋ ਗਿਆ ਆਪਣੇ ਕੋਲੇ ਧਿਰ, ਕਿ ਦੋ ਧਿਰਾਂ, ਖੱਬੀ ਧਿਰ, ਸੱਜੀ ਧਿਰ, ਠੀਕ। ਦਸਵੀਂ ਸਾਊਂਡ ਹੈ ਧੱਦੇ ਨੂੰ ਬਿਹਾਰੀ ਧੀ, ਡੀ ਐਚ ਡਬਲ ਈ, ਠੀਕ ਹੈ। ਇਹਦੇ ਨਾਲ ਆਪਣੇ ਕੋਲੇ ਸ਼ਬਦ ਬਣਦਾ ਗਾ ਧੀਰਜ, ਠੀਕ ਹੈ, D H double E R A J, ਠੀਕ ਹੈ, ਧੀਰਜ। ਤਾਂ ਅਗਲੀ ਸਾਊਂਡ ਹੈ ਧੱਦੇ ਲਾਮ ਤੇ, ਡੀ ਐਚ ਈ। ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਗਾ ਧੇਲਾ, ਠੀਕ ਆ, ਧੇਲਾ, D H E L A, ਧੇਲਾ। ਬਾਰ੍ਹਵੀਂ ਹੈ ਧੱਦੇ ਹੋੜਾ ਧੋ, ਤਾਂ ਡੀ ਐਚ ਓ, ਠੀਕ ਹੈ। ਤਾਂ ਜਿਵੇਂ ਸ਼ਬਦ ਆਪਣੇ ਕੋਲੇ ਹੈ ਧੋਖਾ, ਧੋਖਾ, D H O K H A। ਤੇਰ੍ਹਵੀਂ sound ਹੈ ਧੱਦੇ ਨੂੰ ਕਨੌੜਾ ਧੌ, ਡੀ ਐਚ ਏ ਯੂ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਧੌਲਾ, ਧੌਲੇ ਆ ਗਏ ਜਿਹਨੂੰ ਕਹਿੰਦੇ ਆਪਾਂ ਧੌਲਾ, D H A U L A। ਚੌਦ੍ਹਵੀਂ ਹੈ ਧੱਦੇ ਨੂੰ ਕਨੌੜਾ ਉੱਤੇ ਬਿੰਦੀ ਧੌ, D H A U N। ਸ਼ਬਦ ਆਪਣੇ ਕੋਲ ਇਹਦੇ ਨਾਲ ਬਣਦਾ ਹੈ ਧੌਂਸ, ਠੀਕ ਹੈ, ਧੌਂਸ ਦਿਖਾਉਣੀ ਹੈ, ਧੌਂਸ ਬਣਾਉਣੀ, ਜਮਾਉਣੀ, D H A U N S, ਧੌਂਸ। ਤਾਂ ਲਾਸਟ ਵਾਲਾ ਅੱਖਰ ਹੈ ਆਪਣੇ ਕੋਲੇ ਨੰਨਾ। ਨੰਨੇ ਨੂੰ ਅੰਗਰੇਜ਼ੀ 'ਚ ਆਪਾਂ ਐਨ ਨਾਲ ਲਿਖਦੇ ਹਾਂ ਔਰ ਇਹਦੇ ਨਾਲ ਬਿਲਕੁਲ ਸਤਾਰਾਂ ਸਾਊਂਡਸ। ਪਹਿਲੀ ਹੈ ਨੰਨੇ ਕੰਨਾ ਨਾ, ਐਨ ਡਬਲ ਏ, ਠੀਕ ਹੈ। ਜਿਵੇਂ ਸ਼ਬਦ ਆਪਣੇ ਕੋਲੇ ਹੈ ਪੰਜਾਬੀ 'ਚ ਨਾਗ, ਠੀਕ ਹੈ, ਨਾਗ ਸੱਪ ਹੈ, ਠੀਕ ਹੈ, ਨਾਗ। ਤਾਂ ਦੂਸਰੀ ਹੈ ਨਾ, ਨੰਨੇ ਕੰਨਾ ਉੱਤੇ ਬਿੰਦੀ, ਐਨ ਡਬਲ ਏ ਐਨ। ਤਾਂ ਇੱਕ ਸ਼ਬਦ ਹੁੰਦਾ ਪੰਜਾਬੀ 'ਚ ਨਾਂਗਾ, ਜਿਵੇਂ ਨਾਂਗੇ ਸਾਧੂ ਹੁੰਦੇ ਆ, ਠੀਕ ਹੈ, ਨਾਂਗਾ, N double A N G A, ਨਾਂਗਾ। ਤੀਸਰੀ ਹੈ ਨੰਨੇ ਦੇ ਉੱਤੇ ਬਿੰਦ ਟਿੱਪੀ, ਠੀਕ ਹੈ, ਨ, ਐਨ ਏ ਐਨ।
ਤਾਂ ਸ਼ਬਦ ਬਣਦਾ ਇਹਦੇ ਨਾਲ ਨੰਗਾ, ਠੀਕ ਹੈ, ਨੰਗਾ, N A N G A। ਚੌਥੀ ਸਾਊਂਡ ਹੈ ਨੰਨੇ ਦੇ ਉੱਤੇ ਅਧਕ ਨ, ਐਨ ਏ, ਠੀਕ ਹੈ। ਸ਼ਬਦ ਇਹਦੇ ਨਾਲ ਬਣਦਾ ਹੈ ਨੱਕ, ਠੀਕ ਹੈ, ਨੱਕ, ਐਨ ਏ ਡਬਲ ਕੇ। ਪੰਜਵੀਂ ਹੈ ਆਪਣੇ ਕੋਲੇ ਨੰਨੇ ਦੇ ਪੈਰ 'ਚ ਔਂਕੜ ਉੱਤੇ ਅੱਧਕ ਨੂ, ਐਨ ਯੂ, ਠੀਕ ਹੈ। ਜਿਵੇਂ ਸ਼ਬਦ ਇਹਦੇ ਨਾਲ ਬਣਦਾ ਹੈ ਨੁੱਕਰ, ਠੀਕ ਹੈ, ਨੁੱਕਰ, N U double K A R, ਠੀਕ ਹੈ। ਛੇਵੀਂ ਸਾਊਂਡ ਹੈ ਨੰਨੇ ਦੇ ਪੈਰ 'ਚ ਔਂਕੜ ਐਨ ਯੂ, ਠੀਕ ਹੈ। ਸ਼ਬਦ ਆਪਣੇ ਕੋਲੇ ਹੈ ਨੁਕਤਾ, ਠੀਕ ਹੈ, ਨੁਕਤਾ, N U K T A, ਠੀਕ ਹੈ, ਨੁਕਤਾ। ਸੱਤਵੀਂ ਹੈ ਨੰਨੇ ਦੇ ਪੈਰ 'ਚ ਦੁਲੈਂਕੜ ਨੂੰ, ਐਨ ਡਬਲ ਓ, ਠੀਕ ਹੈ। ਜਿਵੇਂ ਸ਼ਬਦ ਆਪਣੇ ਕੋਲੇ ਹੁੰਦਾ ਨੂਰ, ਐਨ ਡਬਲ ਓ ਆਰ। ਅੱਠਵੀਂ ਸਾਊਂਡ ਹੈ ਨੰਨੇ ਸਿਹਾਰੀ ਨੇ, ਐਨ ਆਈ, ਜਿਵੇਂ ਆਪਾਂ ਨੂੰ ਸ਼ਬਦ ਬਣਦਾ ਆਪਣੇ ਕੋਲੇ ਨਿਰਣਾ, ਠੀਕ ਹੈ, ਨਿਰਣਾ, ਫੈਸਲਾ, ਠੀਕ ਹੈ। ਤਾਂ ਇਹ ਬਣਦਾ ਹੈ N I R N A. ਨੌਵੀਂ ਸਾਊਂਡ ਹੈ ਨੰਨੇ ਸਿਹਾਰੀ ਉੱਤੇ ਟਿੱਪੀ ਨੇ, ਐਨ ਆਈ ਐਨ, ਜਿਵੇਂ ਸ਼ਬਦ ਹੁੰਦਾ ਇਹਦੇ ਨਾਲ ਆਪਣੇ ਕੋਲੇ ਨਿੰਦਾ, ਠੀਕ ਹੈ, N I N D A, ਨਿੰਦਾ। ਦਸਵੀਂ ਹੈ ਨੰਨੇ ਸਿਹਾਰੀ ਉੱਤੇ ਅੱਧਕ ਨੇ, ਐਨ ਆਈ, ਤਾਂ ਇਹਨੂੰ ਅੰਗਰੇਜ਼ੀ ਇਹਦਾ ਸ਼ਬਦ ਬਣਦਾ ਆਪਣੇ ਕੋਲੇ ਨਿੱਕਾ, ਠੀਕ ਹੈ, ਨਿੱਕਾ, N I double K A। ਤਾਂ ਅਗਲਾ ਅਗਲੀ ਸਾਊਂਡ ਹੈ ਨੰਨੇ ਨੂੰ ਬਿਹਾਰੀ ਨੀ, ਐਨ ਡਬਲ ਈ, ਤਾਂ ਜਿਵੇਂ ਆਪਣੇ ਕੋਲੇ ਸ਼ਬਦ ਬਣ ਗਿਆ ਨੀਲਾ, ਠੀਕ ਹੈ, ਨੀਲਾ, N double E L A, ਠੀਕ ਹੈ। ਅੱਗੇ ਹੈ ਨੰਨੇ ਨੂੰ ਬਿਹਾਰੀ ਉੱਤੇ ਬਿੰਦੀ ਨੀ, ਐਨ ਡਬਲ ਈ ਐਨ, ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਨੀਂਦ, ਠੀਕ ਹੈ, ਨੀਂਦ, N double E N D, ਨੀਂਦ। ਤਾਂ ਅੱਗੇ ਹੈ ਨੰਨੇ ਨਾਲ ਨੇ, ਐਨ ਈ, ਠੀਕ ਹੈ। ਜਿਵੇਂ ਆਪਣੇ ਕੋਲੇ ਸ਼ਬਦ ਹੈ ਨੇਕ, ਨੇਕ ਬੰਦਾ, ਠੀਕ ਹੈ, ਐਨ ਈ ਕੇ। ਤਾਂ ਅੱਗੇ ਹੈ ਨੰਨੇ ਨੂੰ ਦੁਲਾਮ ਨੈ, ਐਨ ਏ ਆਈ, ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੁੰਦਾ ਗਾ ਪੰਜਾਬੀ ਚ ਨੈਣ, ਨੈਣ ਅੱਖਾਂ ਵੀ ਕਹਿੰਦੇ ਆ, ਐਨ ਏ ਆਈ ਐਨ। ਤਾਂ ਅੱਗੇ ਆਪਣੇ ਕੋਲੇ ਸ਼ਬਦ ਹੈ, ਸਾਊਂਡ ਹੈ ਨੰਨੇ ਹੋੜਾ ਨੋ, ਐਨ ਓ, ਤਾਂ ਜਿਵੇਂ ਆਪਣੇ ਕੋਲੇ ਸ਼ਬਦ ਹੈ ਨੋਕ, ਨੋਕ, ਠੀਕ ਹੈ, ਨੋਕ, ਐਨ ਓ ਕੇ। ਤਾਂ ਅੱਗੇ ਹੈ ਨੰਨੇ ਹੋੜਾ ਉੱਤੇ ਬਿੰਦੀ ਨੋ, ਐਨ ਓ ਐਨ, ਠੀਕ ਹੈ। ਜਿਵੇਂ ਸ਼ਬਦ ਹੈ ਨੋਚਣਾ, ਠੀਕ ਹੈ, ਨੋਚਣਾ, ਨਹੁੰ ਨਾਲ ਕਿਸੇ ਨੂੰ ਨੋਚਣਾ, ਠੀਕ ਹੈ।
ਤਾਂ ਅੰਗਰੇਜ਼ੀ 'ਚ ਲਿਖਾਂਗੇ N O N C H N A, ਠੀਕ ਹੈ। ਤਾਂ ਅੱਗੇ ਆਪਣੇ ਕੋਲ ਸਾਊਂਡ ਹੈ ਨੰਨੇ ਨੂੰ ਕਨੌੜਾ, ਐਨ ਏ ਯੂ। ਤਾਂ ਜਿਵੇਂ ਆਪਣੇ ਕੋਲ ਸ਼ਬਦ ਇਹਦੇ ਨਾਲ ਹੈ ਨੌਕਰ, N A U K A R, ਨੌਕਰ। ਤਾਂ ਇਹ ਸੀਗੀਆਂ ਅੱਜ ਪੰਜਾਬੀ ਪੈਂਤੀ ਅੱਖਰੀ ਦੀ ਜਿਹੜੀ ਹੈ ਪੰਜਵੀਂ ਲਾਈਨ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਠੀਕ ਹੈ। ਚਾਰ ਆਪਾਂ ਆਲਰੇਡੀ ਕਰ ਚੁੱਕੇ ਹਾਂ। ਅੱਜ ਦੀ ਕਲਾਸ ਸਮਝਣੀ ਸੌਖੀ ਸੀ, ਫਿਰ ਵੀ ਅਗਰ ਕੋਈ ਡਾਊਟ ਰਹਿ ਗਿਆ ਹੋਵੇ, ਕੋਈ ਚੀਜ਼ ਨਾ ਸਮਝ ਲੱਗੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you.